ਲਓ ਜੀ ਪੰਜਾਬੀਓ, ਆਹ ਦੇਖੋ ਜੀ, ਤੁਹਾਨੂੰ ਦਿਖਾਉਂਦੇ ਆ ਟੋਕਰੇ ਜੀ। ਆਹ ਟੋਕਰੇ ਕਿੱਦਾਂ ਬਣਦੇ ਆ ਦਿਖਾਉਂਦੇ ਆ ਜੀ। ਆਪਣੇ ਬੱਚਿਆਂ ਨੂੰ ਵੀਡੀਓ ਜ਼ਰੂਰ ਦਿਖਾਇਓ ਜੀ। ਦੇਸ਼ਾਂ ਵਿਦੇਸ਼ਾਂ 'ਚ ਬੈਠੇ ਪੰਜਾਬੀ ਜੀ, ਇਹ ਬੜਾ ਖਾਸ ਵੀਡੀਓ ਹੈ, ਤੁਹਾਨੂੰ ਦਿਖਾਉਂਦੇ ਆ। ਦੁੱਗਰੀ ਕੋਟਲੀ ਪਿੰਡ ਦੇ ਕੋਲ ਅਸੀਂ ਇਹ ਵੀਡੀਓ ਸ਼ੂਟ ਕਰ ਰਹੇ ਹਾਂ ਜੀ। ਗੱਲਬਾਤ ਕਰਦੇ ਹਾਂ ਜੀ ਮਿਹਨਤਕਸ਼ ਲੋਕਾਂ ਦੇ ਨਾਲ ਜੀ। ਸਤਿ ਸ਼੍ਰੀ ਅਕਾਲ ਜੀ ਭਾਜੀ, ਕੀ ਹਾਲ ਚਾਲ ਹੈ ਜੀ? ਭਾਜੀ ਬਹੁਤ ਵਧੀਆ ਕੰਮ ਕਰ ਰਹੇ ਆ, ਛਿਟੀਆਂ ਤੇ ਬਣਾ ਰਹੇ ਤੁਸੀਂ ਟੋਕਰੇ ਜੀ। ਨਾਂ ਕੀ ਜੀ ਤੁਹਾਡਾ ਜੀ?
ਨਾ ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ ਜੀ। ਅ, ਭਾਜੀ ਕਾਹਦੇ ਬਣਾਉਂਦੇ, ਕਿਸ ਤਰ੍ਹਾਂ ਬਣਾਉਂਦੇ ਤੁਸੀਂ ਇਹ?
ਇਹ ਤੂੰ ਦੇ
ਇਹ ਤੂਤ ਦੇ ਹੈ। ਆਹ ਦੇਖੋ ਜੀ ਤੂਤ ਦੀ ਛਟੀ ਜੀ। ਦੇਖੋ ਤੂਤ ਦੀਆਂ ਛਟੀਆਂ, ਬਚਪਨ ਦੇ ਵਿੱਚ ਅਸੀਂ ਤੂਤ ਖਾਂਦੇ ਸੀਗੇ ਤੇ ਤੂਤ ਨਾਲ ਜੁੜੀਆਂ ਯਾਦਾਂ ਵੀ ਨਾਲ ਦੀ ਨਾਲ ਹੀ ਸ਼ੇਅਰ ਕਰਿਓ। ਤੂਤਾਂ ਵਾਲਾ ਖੂਹ ਕੋਈ ਹੈ ਉਹਦੇ ਬਾਰੇ ਵੀ ਗੱਲ ਕਰਿਓ, ਔਰ ਗੱਲ ਕਰਿਓ ਤੁਹਾਡੇ ਪਿੰਡ ਦੀ ਜੂਹ ਦੇ ਵਿੱਚ ਜੇਕਰ ਕੋਈ ਖੂਹ ਦੇ ਉੱਤੇ ਤੂਤ ਲੱਗਿਆ ਹੋਇਆ ਸੀਗਾ, ਤੂਤ ਦਾ ਦਰਖਤ ਲੱਗਿਆ ਹੋਇਆ ਸੀਗਾ, ਜਿੱਥੇ ਵੀ ਕੋਈ ਯਾਦ ਪੁਰਾਣੀ ਹੈ ਜ਼ਰੂਰ ਸਾਂਝੀ ਕਰਿਓ। ਟੋਕਰਿਆਂ ਦੀ ਗੱਲ ਕਰ ਰਹੇ ਹਾਂ ਜੀ ਅਸੀਂ। ਪਿੰਡ ਕਿਹੜਾ ਤੁਹਾਡਾ ਜੀ?
ਪਿੰਡ ਮਾਲਾ।
ਪਿੰਡ ਮਾਲਾ ਜੀ। ਮਾਲਾ ਝੱਲੀਆਂ ਜੀ ਇੱਥੇ?
ਹਾਂ ਹਾਂ
ਜੀ। ਵਾਹ ਜੀ ਵਾਹ, ਕਮਾਲ ਦੀ ਗੱਲ ਹੈ ਜੀ। ਇਹ ਕਿੰਨੇ ਕੁ ਕਿੰਨੇ ਕੁ ਦਾ ਬਣ ਜਾਂਦਾ ਜੀ ਇੱਕ tokra? ਕਿੰਨੇ ਕੁ ਦਾ, ਕੀਮਤ ਕੀ ਹੈ ਜੀ ਅਸੀਂ ਤੁਹਾਡੇ ਤੋਂ ਖਰੀਦਣਾ ਹੋਵੇ ਜੀ?
ਇਹ ਦੋ ਸੌ ਰੁਪਏ।
ਦੋ ਸੌ ਰੁਪਏ ਦਾ। ਇੱਕੋ ਸਾਈਜ਼ ਹੈ ਸਾਰਿਆਂ ਦਾ?
ਹਾਂ, ਇੱਕ ਡੇਢ ਸੌ, ਦੋ ਸੌ, ਤਿੰਨ ਸੌ, ਤਿੰਨ ਸਾਈਜ਼ ਹੈ।
ਡੇਢ ਸੌ, ਦੋ ਸੌ ਤੇ ਤਿੰਨ ਸੌ। ਸਾਈਜ਼ ਦਿਖਾ ਕੇ ਦੱਸੋਗੇ ਕਿਹੜਾ ਕਿਹੜਾ ਡੇਢ ਸੌ ਵਾਲਾ, ਕਿਹੜਾ ਤਿੰਨ ਸੌ ਵਾਲਾ?
ਉਹ ਛੋਟਾ ਡੇਢ ਸੌ,
ਉਹ ਛੋਟਾ ਡੇਢ ਸੌ ਵਾਲਾ ਹੈ ਤੇ ਵੱਡਾ ਜਿਹੜਾ ਉਸ ਤੋਂ ਦੋ ਸੌ ਵਾਲਾ, ਦੋ ਦੋ ਸੌ ਵਾਲਾ ਜੀ।
ਹਾਂ, ਉਹ ਦੋ ਦੋ ਸੌ।
ਤਿੰਨ ਸੌ ਦਾ ਵੀ ਹੈਗਾ tokra ਆਪਣਾ। ਇਹ ਆਰਡਰ ਤੇ ਵੀ ਬਣਾ ਦਿੰਦੇ ਜੇ ਕੋਈ ਵੱਡਾ ਕਿਸੇ ਨੇ ਬਣਾਉਣਾ ਹੋਵੇ?
ਹਾਂ,
ਅੱਜ ਕੱਲ੍ਹ ਲੋਕ ਖਰੀਦਦੇ ਟੋਕਰੇ,
ਟੋਕਰੇ ਵਿਕੀ ਜਾਂਦੇ ਨੇ ਬਥੇਰੇ।
ਵਿਕੀ ਜਾਂਦੇ, ਕਹਿੰਦੇ ਪਲਾਸਟਿਕ ਦਾ ਯੁੱਗ ਆ ਗਿਆ।
ਕੋਈ ਪਰਵਾਹ ਨਹੀਂ, ਜਿਹੜਾ ਲਿਜਾਣਾ ਜੀ ਲੋੜ ਲੈ ਜਾਣੀ ਅਗਲੇ ਨੇ।
ਅੱਛਾ ਅੱਛਾ। ਆਮ ਤੌਰ ਤੇ ਜ਼ਿਆਦਾ ਲੋਕ ਤੁਹਾਡੇ ਗ੍ਰਾਹਕ ਕਿੱਦਾਂ ਦੇ ਲੋਕ ਹੈ ਜਿਹੜੇ ਲੈ ਕੇ ਜਾਂਦੇ ਹੈ, ਕਾਹਦੇ ਵਾਸਤੇ ਵਰਤਦੇ ਜ਼ਿਆਦਾ?
ਵਰਤਣਾ ਕਿਆ, ਗੋਹਾ ਕੂੜੇ ਨੂੰ ਆਲੂ ਪਿਆਜ਼ ਪਾ ਲੈਂਦੇ, ਹੋਰ ਕਿਆ ਪਾਉਣਾ ਇਹਨੂੰ।
ਹੂੰ ਅੱਛਾ, ਪਿੰਡਾਂ ਦੇ ਵਿੱਚ ਇਹਦੀ ਇਹਦੀ ਵਰਤੋਂ ਹੈਗੀ ਬਥੇਰੀ।
ਬਥੇਰੀ
ਲਓ ਜੀ, ਇਹ ਤਾਂ ਦੇਖੋ ਜੀ ਬੜੀ ਵਧੀਆ ਗੱਲ ਹੈ ਕਿ ਪਿੰਡਾਂ ਦੇ ਵਿੱਚ ਅਜੇ ਹੈ ਵਰਤੋਂ ਇਹਨਾਂ ਟੋਕਰਿਆਂ ਦੀ ਜੀ। ਆਹ ਦੇਖੋ ਕਲਾਕਾਰੀ ਜੀ, ਦੇਖੋ ਕਿਸ ਤਰੀਕੇ ਦੇ ਨਾਲ ਬੁਣਤੀ ਕੀਤੀ ਹੋਈ ਹੈ ਜੀ। ਆਮ ਕੋਈ ਬੰਦਾ ਇਸ ਤਰ੍ਹਾਂ ਦੀ ਬੁਣਤੀ ਨਹੀਂ ਕਰ ਸਕਦਾ ਜੀ। ਔਰ ਦੇਖੋ ਇਹ ਕਲਾ ਹੈ, ਇਹਨਾਂ ਕਲਾਕਾਰਾਂ ਨੂੰ ਆਪਣੇ ਮੰਚ ਤੇ ਲਿਆਉਣਾ ਬਹੁਤ ਜ਼ਰੂਰੀ ਹੈ ਜੀ। ਆਹ ਦੇਖੋ, ਆਹ ਦੇਖੋ ਅੰਦਰਲਾ ਪਾਸਾ, ਕਿਆ ਵਧੀਆ ਤਰੀਕੇ ਨਾਲ ਛਿੱਟੀਆਂ ਜਿਹੜੀਆਂ ਛਾਂਕ ਕੇ ਚਿੱਟੀਆਂ ਕੱਢੀਆਂ ਹੋਈਆਂ ਜੀ। tokra ਬਣਾਇਆ ਜੀ ਬਾਈ ਜੀ ਨੇ ਔਰ ਬੜਾ ਜ਼ਬਰਦਸਤ। ਇਹ ਭਾਜੀ ਜਿਹੜੀ ਇਹ ਬੁਣਤੀ ਹੈ, ਇਹ ਕਿਆ ਕੋਈ ਖਾਸ ਕਿਸਮ ਦੀ ਕਿ ਇੱਕੋ ਹੀ ਬੁਣਤੀ ਹੁੰਦੀ ਹੈ?
ਇੱਕੋ ਇੱਕੋ
ਇੱਕੋ ਹੀ ਬੁਣਤੀ ਹੁੰਦੀ ਹੈ। ਟੋਕਰੇ ਦੇ ਵਿੱਚ ਬੈਠ ਕੇ ਆਪਾਂ ਬਣਾਉਂਦੇ ਇਸ ਨੂੰ। ਕਿੰਨਾ ਕੁ ਟਾਈਮ ਲੱਗਦਾ ਇੱਕ tokra ਬਣਾਉਣ ਨੂੰ ਜੀ?
ਦੋ ਘੰਟੇ ਲੱਗ ਜਾਂਦੇ।
ਦੋ ਘੰਟੇ ਲੱਗਦੇ ਤੇ ਦੋ ਸੌ ਰੁਪਏ ਦਾ tokra ਵਿਕਦਾ ਜੀ। ਦਿਨ 'ਚ ਵਧੀਆ ਵਿਕ ਜਾਂਦੇ ਆਪਣੇ?
ਵਿਕ ਜਾਂਦੇ, ਕਦੇ ਵਿਕ ਜਾਂਦੇ, ਕਦੇ ਨਹੀਂ ਵਿਕਦੇ।
ਹੂੰ।
ਡੇਲੀ ਨਹੀਂ ਨਾ ਵਿਕਦੇ।
ਪਰਿਵਾਰ ਦਾ ਹੋਰ ਜੀ ਵੀ ਕੋਈ ਨਾਲ ਤੁਹਾਡੇ ਕੰਮ ਕਰਦਾ?
ਨਹੀਂ।
ਇਕੱਲੇ ਹੀ ਤੁਸੀਂ ਕਰਦੇ ਹੋ?
ਬੱਲੇ।
ਇਹ ਪਿੰਡ ਨੇੜੇ ਦੁੱਗਰੀ ਕੋਟਲੀ ਇੱਥੇ ਹੀ ਪੈਂਦਾ?
ਹਾਂ ਹਾਂ, ਬੈਕ ਸਾਈਡ।
ਆਪਣੀ ਲੋਕੇਸ਼ਨ ਦੱਸਿਓ ਜੀ, ਇਸ ਸਮੇਂ ਜਿੱਥੇ ਅਸੀਂ ਬੈਠੇ ਹਾਂ ਕੀ ਹੈ?
ਇਹ ਉਹੀ ਰੋੜੇ ਆ, ਮੋਰਿੰਡਾ ਚਮਕੌਰ ਰੋਡ ਆ ਇਹ।
ਚਮਕੌਰ ਰੋਡ, ਦੁੱਗਰੀ ਕੋਟਲੀ ਪਿੰਡ ਦੇ ਬਾਹਰਲੇ ਪਾਸੇ ਤੁਸੀਂ ਬੈਠੇ ਹੋ ਜੀ। ਹੂੰ। ਲਓ ਜੀ, ਜਰੂਰ ਕਰਿਓ ਜੀ ਕਮੈਂਟ ਕਿ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਟੋਕਰੇ ਬਣਾਉਣ ਦੀ ਕਲਾ ਰੱਖਦਾ ਕਿ ਅੱਜ ਵੀ ਤੁਹਾਡੇ ਪਿੰਡ ਦੇ ਵਿੱਚ ਟੋਕਰੇ ਬਣਦੇ ਆ। ਮੈਨੂੰ ਯਾਦ ਹੈ ਸਾਡਾ ਰੋਪੜ ਦੇ ਵਿੱਚ ਸਕੂਲ ਹੈ ਗਾਂਧੀ ਸਕੂਲ, ਗਾਂਧੀ ਸਕੂਲ ਦੇ ਬਾਹਰਲੇ ਪਾਸੇ ਟੋਕਰੇ ਬਣਾਉਂਦੇ ਹੁੰਦੇ ਸੀਗੇ, ਅੱਜ ਕੱਲ੍ਹ ਉੱਥੇ ਉਹ ਨਹੀਂ ਵਿਖਾਈ ਦਿੰਦੇ। ਬਚਪਨ ਦੇ ਵਿੱਚ ਜੇਕਰ ਟੋਕਰੇ ਬਣਾਉਣ ਦੇ ਕਲਾਕਾਰਾਂ ਦੇ ਨਾਲ ਜਿਹੜੇ ਇਹ ਕਾਮੇ ਨੇ, ਇਹਨਾਂ ਦੇ ਨਾਲ ਜੁੜੀ ਹੋਈ ਕੋਈ ਯਾਦ ਤੁਹਾਡੀ ਵੀ ਹੈ, ਜਰੂਰ ਸਾਂਝੀ ਕਰਿਓ। ਹਾਂ, ਕਿਸੇ ਦਾ ਨਾਂ ਵੀ ਜਰੂਰ ਦੱਸਿਓ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਟੋਕਰੇ ਬਣਾਉਂਦਾ ਤੇ ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ, ਜਰੂਰ ਹਾਜ਼ਰੀ ਲਵਾਇਓ। ਭਾਜੀ, ਇੱਕ ਵਾਰੀ ਆਪਣਾ ਨੰਬਰ ਦੱਸ ਦਿਓ ਜੀ, ਜੇਕਰ ਕਿਸੇ ਨੇ ਟੋਕਰੇ ਖਰੀਦਣੇ ਹੋਣ ਤੁਹਾਡੇ ਤੋਂ ਜੀ।
ਨੰਬਰ ਚੁਰਾਨਵੇਂ ਛੇ ਚੁਤਾਲੀ ਤਿਹੱਤਰ ਨੌ ਛਿਆਸੀ।
ਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਚੁਰਾਨਵੇਂ ਛੇ ਚੁਤਾਲੀ ਤਿਹੱਤਰ ਨੌ ਛਿਆਸੀ।
ਲਓ ਜੀ, ਸ਼ਾਹ ਜੀ, ਰੋਪੜ ਤੋਂ ਸ਼੍ਰੀ ਚਮਕੌਰ ਸਾਹਿਬ ਦੇ ਰਸਤੇ ਤੇ ਦੁੱਗਰੀ ਕੋਟਲੀ ਪਿੰਡ ਪੈਂਦਾ ਜੀ, ਉੱਥੇ ਭਾਜੀ ਬਣਾਉਂਦੇ ਨੇ ਟੋਕਰੇ। ਤੁਸੀਂ ਇਹਨਾਂ ਦਾ ਟੈਲੀਫੋਨ ਨੰਬਰ ਸੁਣ ਰਹੇ ਤੇ ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ। ਔਰ ਅਜਿਹੇ ਕਲਾਕਾਰਾਂ ਦਾ ਹੌਸਲਾ ਵਧਾਉਣਾ ਤੇ ਅਜਿਹੇ ਕਲਾਕਾਰਾਂ ਨੂੰ ਪ੍ਰਮੋਟ ਕਰਨਾ ਸਾਡਾ ਫਰਜ਼ ਬਣਦਾ ਹੈ, ਕਿਉਂਕਿ ਪੰਜਾਬੀ ਵਿਰਸੇ ਤੇ ਵਿਰਾਸਤ ਨਾਲ ਸੰਬੰਧਿਤ ਇਹ ਕੰਮ ਕਰ ਰਹੇ ਨੇ ਜੀ ਔਰ ਡਟੇ ਹੋਏ ਨੇ ਜੀ। ਲੋਕੀ ਮੈਂ ਕਹਿੰਦਾ ਦੇਸ਼ਾਂ ਵਿਦੇਸ਼ਾਂ 'ਚ ਭੱਜ ਰਹੇ ਨੇ ਔਰ ਭਾਜੀ ਨੇ ਇੱਥੇ ਹੀ ਟੋਕਰੇ ਬਣਾ ਕੇ ਦੇਖੋ ਇਸ ਤਰ੍ਹਾਂ ਦਾ ਕੰਮ ਖੜਾ ਕੀਤਾ ਹੋਇਆ ਹੈ। ਸੜਕ ਦੇ ਕਿਨਾਰੇ ਜਿਹੜਾ ਹੈ ਰੁਜ਼ਗਾਰ ਵੀ ਬਣਾਇਆ ਹੋਇਆ ਔਰ ਵਿਰਸੇ ਦੀ ਸੇਵਾ ਵੀ ਹੋ ਰਹੀ ਹੈ ਜੀ। ਆਹ ਹੈ ਜੀ, ਕਿੱਦਾਂ ਦਾ ਲੱਗਿਆ ਤੁਹਾਨੂੰ ਵਲੌਗ, ਕਿੱਦਾਂ ਦੀ ਲੱਗੀ ਗੱਲਬਾਤ? ਅਗਲਾ ਵਲੌਗ ਸਾਡਾ ਦੁੱਗਰੀ ਕੋਟਲੀ ਪਿੰਡ ਦਾ ਹੋਏਗਾ ਜੀ, ਜਰੂਰ ਦੇਖਿਓ ਜੀ। ਬੜਾ ਪੁਰਾਣਾ ਪਿੰਡ ਹੈ, ਸ਼੍ਰੀ ਚਮਕੌਰ ਸਾਹਿਬ ਦੇ ਨੇੜੇ ਨਹਿਰ ਦੇ ਕੰਢੇ ਪਿੰਡ ਹੈਗਾ ਜੀ ਦੁੱਗਰੀ ਕੋਟਲੀ ਜੀ। ਜਰੂਰ ਵੇਖਿਓ ਜੀ ਅਗਲਾ ਵਲੌਗ। ਭਾਜੀ ਸ਼ੁਕਰੀਆ ਜੀ, ਮਿਹਰਬਾਨੀ ਜੀ।
ਮਿਹਰਬਾਨੀ ਜੀ, ਮਿਹਰਬਾਨੀ।